ਬਰਨਾਲੇ ਦੀ ਵੀਡੀਓ ਹੈ ਜੀ, ਪਿੰਡ ਭਦੌੜ ਆ ਜੀ। ਤੇ ਥਣ ਲੇਵੇ ਦੀ ਚੰਗੀ ਸਾਫ ਸੁਥਰੀ ਆ। ਆਹ ਦੇਖੋ ਜੀ, ਬਾ ਮੋੜ ਲਿਓ ਵੀਰੇ। ਐਂ ਕਾ ਲਓ। ਤੇ ਕੱਦ ਕਾਠ ਵੀ ਵਧੀਆ ਹਨਾ। ਤੇ ਠੰਡ ਦੀ ਰੁੱਤ ਆ, ਨਵਾਈ ਧਵਾਈ ਨਹੀਂ ਕੋਈ ਇਹੋ ਜਿਹਾ ਹਨਾ।
ਹਾਂਜੀ ਹਾਂ।
ਤੇ ਆ ਲਓ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਤੇ ਬਾਕੀ ਪਿਓਰ ਜੈਡ ਬਲੈਕ ਜੀ। ਤੇ ਆਫ ਕੈਮਰਾ ਬੱਚਾ ਆਪਾਂ ਸਾਹਮਣੇ ਹੀ ਲਾ ਲਿਆ ਤੇ ਮਗਰ ਆ ਕਾਫੀ ਆ ਨਾ ਵੀਰੇ ਮੂਹਰੇ ਵੀ ਦੁੱਧ ਤੇ।
ਹਾਂਜੀ ਹਾਂ।
ਥੋੜਾ ਬਹੁਤਾ ਛੱਡਣਾ ਛੱਡ ਵੀ ਦਿਓ ਬੱਚੇ ਨੂੰ ਹਨਾ।
ਛੱਡ ਦਾਂਗੇ, ਛੱਡ ਦਾਂਗੇ।
ਇਹ ਕਿਹੜਾ ਮੁੱਕਦਾ, ਦੁੱਧ ਕਾਫੀ ਹੈਗਾ। ਆ ਲਓ ਜੀ, ਛੱਡ ਦਿਓ ਚਲ ਇੰਨਾ ਕੁ।
ਇੰਨਾ ਕੁ ਪੀ ਜਾਣਾ।
ਆਹ ਦੇਖੋ ਜੀ, ਪ੍ਰੋਪਰ ਦੁੱਧ ਜਿੰਨਾ ਬਾਈ ਨੇ ਕਿਹਾ ਨਾ ਓਨਾ ਦੁੱਧ ਹੈ।